ਬੈਂਕਾਂ ਦੇ ਵਿੱਚ ਘਪਲੇ ਦੀਆਂ ਘਟਨਾਵਾਂ ਅਕਸਰ ਹੀ ਸੁਣਨ ਵਿੱਚ ਮਿਲਦੀਆਂ ਨੇ। ਕਈ ਵਾਰ ਲੋਕਾਂ ਦੇ ਖਾਤਿਆਂ ਵਿੱਚ ਪੈਸੇ ਦਾ ਹੇਰਫੇਰ ਹੋ ਜਾਂਦਾ ਹੈ। ਅਜਿਹਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਸੰਗਰੂਰ ਦੇ ਕਾਰਪੋਰੇਟ ਬੈਂਕ ਦੇ ਚੀਮਾ ਬ੍ਰਾਂਚ ਦੇ ਵਿੱਚੋਂ, ਜਿੱਥੇ ਕਿ ਕਮੇਟੀ ਦੇ ਵੱਲੋਂ ਬ੍ਰਾਂਚ ਇੰਚਾਰਜ ਦੇ ਉੱਤੇ 1 ਕਰੋੜ 39 ਲੱਖ ਦਾ ਗਬਨ ਕਰਨ ਦੇ ਦੋਸ਼ ਲਗਾਏ ਗਏ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਾਰਪੋਰੇਟ ਬੈਂਕ ਦੇ ਚੇਅਰਮੈਨ ਅਤੇ ਐਮਡੀ ਇਸ ਘਪਲੇ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। ਜਾਣਦੇ ਹਾਂ ਕੀ ਕੁਝ ਕਹਿਣਾ ਉਹਨਾਂ ਦਾ।
ਇੱਥੇ ਨਾ ਪਹਿਲਾਂ ਜੋ ਬੈਂਕ ਦੇ ਵਿੱਚ ਮੈਨੇਜਰ ਤੇ ਉਹ ਇੱਕੋ ਹੀ ਸੀਟ 'ਤੇ, ਕੋਈ 25 ਸਾਲ ਦਾ, ਕੋਈ 26 ਸਾਲ ਦਾ, ਕੋਈ 29 ਸਾਲ, ਸਾਰੀ ਸਰਵਿਸ ਇੱਕ ਸੀਟ 'ਤੇ ਉਹ ਚੱਲ ਰਹੇ ਸੀ। ਸਾਡਾ ਜਿਹੜਾ ਬੋਰਡ ਬਣਿਆ ਹੈ 19 ਸਾਲਾਂ ਮਗਰੋਂ ਬਣਿਆ ਹੈਗਾ। ਪਹਿਲਾਂ ਇੱਥੇ 19 ਸਾਲ ਬੋਰਡ ਨਹੀਂ ਬਣਿਆ ਹੈਗਾ। ਜਦੋਂ ਬੋਰਡ ਬਣਨ ਦੇ ਮਗਰੋਂ ਪਿਛਲੀ 7 ਤਰੀਕ ਨੂੰ ਮੈਂ ਚੇਅਰਮੈਨ ਬਣਿਆ ਹੈਗਾ ਅਤੇ ਉਹ ਅਸੀਂ ਬੋਰਡ ਦੇ ਵਿੱਚ ਏਜੰਡਾ ਲਿਆਂਦਾ ਵੀ ਜਿਹੜੇ 5 ਸਾਲ ਦੇ ਇੱਕ ਸੀਟ 'ਤੇ ਬੈਠੇ ਨੇ, ਉਹ ਏਜੰਡੇ 'ਚ ਲਿਆ ਕੇ ਪਾਸ ਕੀਤਾ ਵੀ ਉਹਨਾਂ ਦੇ ਸਾਰਿਆਂ ਦੇ ਬਦਲੀਆਂ ਕੀਤੀਆਂ ਜਾਣ।
3 ਸਾਲਾਂ ਕੀਤਾ।
5 ਸਾਲ ਪਹਿਲਾਂ ਅਸੀਂ ਬਦਲੀਆਂ ਕੀਤੀਆਂ ਨੇ ਜੀ। ਉਹ ਬਦਲੀਆਂ ਦੇ ਵਿੱਚ ਜਦੋਂ ਅਸੀਂ ਇਹ ਬਦਲੇ ਜਿਹੜੇ ਬੈਠੇ ਤੇ ਉਹਨਾਂ ਸੀਟਾਂ 'ਤੇ, ਉੱਥੇ ਨਵੇਂ ਮੈਨੇਜਰ ਜਾ ਕੇ ਦੂਜੇ ਲੱਗੇ। ਉਹਨਾਂ ਇਹ ਜਾ ਕੇ ਇਸ ਬ੍ਰਾਂਚ ਦੇ ਵਿੱਚ 27 ਸਾਲ ਦੀ ਸਰਵਿਸ ਸੀ ਇਹਦੀ। ਇਹ ਜਾ ਕੇ ਉਹ ਜਾ ਕੇ ਮੈਨੇਜਰ ਨੇ ਜਾ ਕੇ ਚੈੱਕ ਕੀਤਾ ਪਹਿਲੀ ਸਟਾਰਟਿੰਗ ਦੇ ਵਿੱਚ ਹੀ, ਉਹਨੂੰ ਉੱਥੇ ਪਹਿਲੀਆਂ ਅੰਤਾਈਆਂ ਆਈਆਂ ਉਹਦੇ ਵਿੱਚ ਘਪਲੇ ਦੀਆਂ। ਉਹਨਾਂ ਨੇ ਮੈਨੂੰ ਵੀ ਫੋਨ ਕੀਤਾ, ਐਮਡੀ ਸਾਹਿਬ ਨੂੰ ਫੋਨ ਕੀਤਾ ਉਹਨੇ ਵੀ ਇਹ ਤਾਂ ਜੀ ਇੱਥੇ।
ਕਿੱਥੇ ਦੀ ਗੱਲ ਕਰਦੇ ਹੋ ਤੁਸੀਂ?
ਇਹ ਚੀਮਾ ਹੈ, ਚੀਮਾ ਬ੍ਰਾਂਚ ਦੇ ਵਿੱਚ।
ਨਵੇਂ ਮੈਨੇਜਰ ਕੌਣ ਸੀ ਜਿਨ੍ਹਾਂ ਨੇ ਜੁਆਇਨ ਕੀਤਾ?
ਉਹ ਆਪਣੇ ਗੁਰਵਿੰਦਰ ਸਿੰਘ ਨੇ ਜੀ।
ਨਹੀਂ, ਦੀਪਿੰਦਰ।
ਦਵਿੰਦਰ, ਦਵਿੰਦਰ ਸਿੰਘ।
ਦੀਪਿੰਦਰ।
ਦੀਪਿੰਦਰ ਦਵਿੰਦਰ ਤਾਂ ਪਹਿਲਾਂ ਤੇ।
ਨਾ। ਦਵਿੰਦਰ।
ਜਿਹੜਾ ਮੁਲਜ਼ਮ ਹੈ ਦਵਿੰਦਰ ਸਿੰਘ ਹੈ।
ਨਾ ਜੀ।
ਦੀਪਿੰਦਰ।
ਹਾਂ, ਦੀਪਿੰਦਰ।
ਉਹ ਜੀ ਜਦੋਂ ਜਾ ਕੇ ਉਹਨਾਂ ਨੇ ਸਾਨੂੰ ਦੱਸਿਆ ਤਾਂ ਅਸੀਂ ਇੱਥੋਂ ਟੀਮ ਬਣਾ ਕੇ ਨਾ ਭੇਜਤੀ। ਇੱਥੋਂ ਚਾਰ ਮੈਨੇਜਰਾਂ, ਸੀਨੀਅਰ ਮੈਨੇਜਰ ਗੁਰਮੇਲ ਸਿੰਘ ਨੇ ਨਾਲ ਸਾਰੇ ਮੈਨੇਜਰ ਨੇ ਟੀਮ ਬਣਾ ਕੇ ਭੇਜੀ। ਜਾ ਕੇ ਉਹਨਾਂ ਨੇ ਚੈੱਕ ਕੀਤਾ, ਉਹਦੇ ਵਿੱਚ ਗਾਹਾਂ ਅੰਤਾਈਆਂ ਬਹੁਤ ਵੱਡੀਆਂ ਆਈਆਂ। ਜਿੱਥੇ ਇੱਥੇ ਇਹਨਾਂ ਨੇ ਚੈੱਕ ਕੀਤਾ, ਉਹਦੇ 'ਚ ਲਿਮਟਾਂ ਦੇ ਵਿੱਚ ਹੇਰ ਫੇਰ ਕੀਤਾ ਹੋਇਆ। ਤੇ ਇਹਨਾਂ ਨੇ ਫਿਰ ਸ਼ਾਮ ਨੂੰ ਸਾਨੂੰ ਦੱਸਿਆ ਵੀ ਇਹਦਾ ਗਾਹਾਂ ਬਹੁਤ ਜਾਂਚ ਦਾ ਵਿਸ਼ਾ ਹੈਗਾ, ਵੀ ਬਹੁਤ ਵੱਡੀ ਪੱਧਰ 'ਤੇ ਹੋਈ ਹੈ। ਚਲੋ ਅਸੀਂ ਉਹ ਦੇਖ ਕੇ ਜਦੋਂ ਸਾਡੇ ਧਿਆਨ 'ਚ 90 ਕੁ ਲੱਖ ਰੁਪਈਆ ਆਇਆ, ਅਸੀਂ ਜਾ ਕੇ ਐਸਐਸਪੀ ਸਾਹਿਬ ਨੂੰ ਮਿਲ ਕੇ 24 ਕੁ ਘੰਟਿਆਂ 'ਚ ਅਸੀਂ FIR ਕਰਾਤੀ। ਕਰਾ ਕੇ ਅਤੇ ਉਦੋਂ ਮਗਰੋਂ ਜਾਂਚ ਚੱਲ ਰਹੀ ਹੈ ਜੀ। ਹੁਣ ਅਸੀਂ 1 ਕਰੋੜ 39 ਲੱਖ 'ਤੇ ਪਹੁੰਚ ਚੁੱਕੇ ਹਾਂ ਅਤੇ ਹਜੇ ਵੀ ਜਾਂਚ ਚੱਲਦੀ ਆ। ਚਾਰ ਛੁੱਟੀਆਂ ਆ ਗਈਆਂ ਜੀ ਅਤੇ ਅੱਜ ਸੋਮਵਾਰ ਫੇਰ ਸਟਾਰਟ ਦਾ। ਇਹ ਜਾਂਦੀ ਇਸ ਤਰ੍ਹਾਂ ਵੀ ਲੰਮਾ ਸਮਾਂ ਉੱਥੇ ਬੈਠਣ ਦਾ ਕਾਰਨ ਬਣਿਆ ਇਹ ਬੈਂਕਾਂ ਦੇ ਵਿੱਚ। ਹੋਰ ਬੈਂਕਾਂ ਵੀ ਜਿੱਥੇ ਵੀ 5 ਸਾਲ ਲੱਗਿਆ ਸਾਡਾ ਮੈਨੇਜਰ, ਸਾਰੇ ਜਾਂਚ ਕਰਾ ਰਹੇ ਹਾਂ, ਕੋਈ ਦਿੱਕਤ ਹੋਈ ਵੀ ਹੈ ਜਾਂਚ, ਇਹ ਜਾਂਚ ਚੱਲ ਰਹੀ ਹੈ ਜੀ। ਹਜੇ ਸਾਨੂੰ ਐਂ ਲੱਗਦਾ ਵੀ ਅੱਗੇ ਵੀ ਬਹੁਤ ਵਧਣ ਦੀ ਸੰਭਾਵਨਾ ਇਹਦੀ ਅਤੇ ਬਾਕੀ ਇਹ ਇੱਥੇ।
ਇਹਨਾਂ ਨੇ ਨੋ ਡਿਊ ਦੇਣ ਤੋਂ ਬਾਅਦ ਅਕਾਊਂਟ ਜ਼ੀਰੋ ਦਾ ਬੈਲੈਂਸ ਕਰਤਾ, ਪਰ ਅਕਾਊਂਟ ਬੰਦ ਨਹੀਂ ਕੀਤਾ ਸਿਸਟਮ 'ਚੋਂ। ਅਤੇ ਲੇਟਰ ਔਨ ਜਿਹੜੇ ਉਹ ਕਿਉਂਕਿ ਲੋਕਲ ਜ਼ਿਆਦਾ ਲੰਮਾ ਸਮਾਂ ਉੱਥੇ ਰਹਿ ਚੁੱਕੇ ਸੀਗੇ, ਲੋਕਾਂ ਨਾਲ ਬਣਦੀ ਸੀ, ਤਾਂ ਉਹਨਾਂ ਦੀ ਚੈੱਕ ਬੁੱਕ ਵਗੈਰਾ ਇਹ ਲੈ ਲੈਂਦੇ ਸੀ ਸਾਈਨ ਕਰਾ ਕੇ। ਜਿੰਨੇ ਵੀ ਅਸੀਂ ਹੁਣ ਤੱਕ ਅਕਾਊਂਟ ਟਰੇਸ ਕੀਤੇ ਆ, ਉਹਦੇ 'ਚੋਂ ਅਮਾਊਂਟਸ ਜ਼ਿਆਦਾ ਟਰਾਂਸਫਰ ਹੋ ਕੇ ਇਹਨਾਂ ਦੀ ਵਾਈਫ ਦੇ ਅਕਾਊਂਟ ਦੇ ਥਰੂ ਇਹਨਾਂ ਦੀ ਬੇਟੀ ਦੇ ਅਕਾਊਂਟ 'ਚ ਆਈਆਂ ਨੇ। ਅਤੇ ਇਸ ਤਰੀਕੇ ਇਹਨਾਂ ਨੇ ਜਿਹੜੇ ਫਾਰਮਰਸ ਆਪਦਾ ਅਕਾਊਂਟ ਬੰਦ ਕਰਾ ਚੁੱਕੇ ਸੀਗੇ, ਫੱਕ ਹੋ ਚੁੱਕੀ ਸੀ ਜਿਨ੍ਹਾਂ ਦੀ, ਲੈਂਡ ਰੈਵਨਿਊ 'ਚ, ਉਹਨਾਂ ਦੇ ਅਕਾਊਂਟ 'ਚ ਜ਼ਿਆਦਾ ਠੱਗੀ ਮਾਰੀ ਆ। ਜ਼ਮੀਨ 'ਤੇ ਅਗੇਂਸਟ ਉਹਨਾਂ ਨੇ ਲੋਨ ਲਿਆ ਸੀ, ਉਹ ਜ਼ਮੀਨ ਤਾਂ ਉਹਨਾਂ ਦੀ ਫੱਕ ਹੋ ਗਈ, ਉਹ ਤਾਂ ਆਪਦੀ ਸਿਕਿਉਰਿਟੀ ਵਾਪਸ ਲੈ ਗਏ। ਰੈਵਨਿਊ 'ਚੋਂ ਵੀ ਰਿਕਾਰਡ ਆਪਦਾ ਉਹ ਆਪਦਾ ਫੱਕ ਕਰਵਾ ਚੁੱਕੇ ਆ ਅਤੇ ਸਾਰੀ ਜਿਹੜੀ ਠੱਗੀ ਆ ਉਹ ਇਸ ਟਾਈਮ ਬੈਂਕ ਨਾਲ ਵੱਜੀ ਆ।
ਸਰ, ਕਿੰਨੀ ਕੁ ਠੱਗੀ ਹੈ?
ਇਹ ਜੀ ਹੁਣ ਤੱਕ ਅਸੀਂ ਜਿਹੜਾ ਜਾਂਚ ਦਾ ਵਿਸ਼ਾ, ਇਨਵੈਸਟੀਗੇਸ਼ਨ ਟੀਮ ਚੱਲ ਰਹੀ ਹੈ। ਮੈਂ ਖੁਦ ਉੱਥੇ 2 ਦਿਨ ਗਿਆ ਵਾਂ, ਜੇ ਮੈਂ ਨਾਲ ਹੀ ਜਾ ਕੇ ਟੀਮ ਦੇ ਚੈੱਕ ਕੀਤਾ ਅਤੇ ਸਾਡੇ ਕੋਲ ਜਿਹੜੀ ਕਿ ਜੋ ਇਸ ਟਾਈਮ ਤੱਕ ਫਿਗਰ ਆਈ ਆ, ਉਹ ਹੁਣ 1,39,13,000 ਦੀ ਆ ਇਸ ਟਾਈਮ। ਅਤੇ ਫਰਦਰ ਹੁਣ ਇਨਵੈਸਟੀਗੇਸ਼ਨ ਜਿੱਦਾਂ ਜਿੱਦਾਂ ਚੱਲ ਰਹੀ ਆ ਉਵੇਂ ਉਵੇਂ, ਕਿਉਂਕਿ ਰਿਕਾਰਡ ਬਹੁਤ ਪਿੱਛੇ ਤੱਕ ਚੈੱਕ ਕੀਤਾ ਜਾਂਦਾ।
ਸਰ, ਇਹ 16 ਖਾਤੇ ਤੁਸੀਂ ਸਰਚ ਕਰੇ ਨੇ ਮੈਨੂੰ ਲੱਗਦਾ ਹਜੇ ਤੱਕ?
16 ਖਾਤੇ ਉਹ ਆ ਜੀ ਜਿਨ੍ਹਾਂ ਲਈ ਅਸੀਂ ਕਨਫਰਮ ਹੋ ਚੁੱਕੇ ਹਾਂ।
ਕਨਫਰਮ, ਤੇ ਕਿੰਨੇ ਖਾਤੇ ਹਜੇ ਪੈਂਡਿੰਗ ਪਏ ਨੇ ਜੀ?
ਲਗਭਗ?
ਤਾਂ ਉਹ ਤਾਂ ਲਿਮਟਾਂ ਦਾ ਟੋਟਲ 150 ਨੇ, ਪਰ ਬਹੁਤ ਲਿਮਟਾਂ ਅਸੀਂ ਡੋਰ ਟੂ ਡੋਰ ਜਾ ਕੇ ਚੈੱਕ ਕੀਤੀਆਂ ਨੇ, ਉਹ ਸਹੀ ਵੀ ਆ। ਓਵਰ 70-80 ਲਿਮਟਾਂ ਤੋਂ ਵੱਧ ਬੰਦੇ ਇਹੋ ਜਿਹੇ ਮਿਲੇ ਨੇ ਜਿਨ੍ਹਾਂ ਦੀ ਜਾਣੀ ਕਿ ਜੋ ਅਸੀਂ ਪੁੱਛਿਆ, ਜੋ ਸਾਡੇ ਸਿਸਟਮ 'ਚ ਬੋਲਦਾ, ਉਹੀ ਉਹਨਾਂ ਦੀ ਦੇਣਦਾਰੀ ਆ ਅਤੇ ਉਹੀ ਫਰਦ ਸਾਡੇ ਕੋਲ ਪਈ ਆ। ਇਸ ਮੀਨਸ it means ਉਹ ਸਹੀ ਨੇ। ਅਤੇ ਹਲੇ ਯਾਨੀ ਕਿ ਜੋ ਸਾਰੇ ਅਕਾਊਂਟ ਕਵਰ ਹੋਣਗੇ, ਫਿਰ ਹੀ ਆਪਾਂ ਕਹਿ ਸਕਦੇ ਹਾਂ ਵੀ ਕਿੰਨੇ ਅਮਾਊਂਟ ਆ।
ਸਰ, ਹੋਰ ਬੈਂਕਾਂ 'ਚ ਵੀ ਤੁਹਾਡੇ ਵੱਲੋਂ ਅਜਿਹੀ ਚੈਕਿੰਗ ਕੀਤੀ?
ਕਿਸੇ ਹੋਰ ਬ੍ਰਾਂਚ?
ਦੇਖੋ ਜੀ, ਮੈਂ ਦੋ ਬ੍ਰਾਂਚਾਂ ਚੈੱਕ ਕੀਤੀਆਂ ਨੇ, ਬ੍ਰਾਂਚਾਂ ਤਾਂ ਕਾਫੀ ਚੈੱਕ ਕੀਤੀਆਂ ਨੇ, ਪਰ ਦੋ ਬ੍ਰਾਂਚਾਂ 'ਚ ਮੈਨੂੰ ਜਿੱਥੇ ਕਮੀਆਂ ਪੇਸ਼ੀਆਂ ਮੇਰੇ ਸਾਹਮਣੇ ਆਈਆਂ ਅਤੇ ਦੋਨੇ ਬੰਦੇ ਮੈਂ ਸਸਪੈਂਡ ਕੀਤੇ ਆ ਰਾਈਟ ਅਵੇ। ਮੈਂ ਜਿੱਦਣ ਮੈਂ ਇਹ ਚੈੱਕ ਕੀਤੀ ਸੀ ਬ੍ਰਾਂਚ ਚੀਮਾ ਬਾਈ।